ਇਹ ਲਿਫਟਿੰਗ ਦਾ ਬਹੁਤ ਬੁਰੀ ਹਾਲਤ ਆ। ਇਹ ਬੰਦੇ ਨੂੰ ਬਲੈਕ ਲਿਸਟ ਕਰੋ, ਆੜ੍ਹਤੀਏ ਨੂੰ ਕਹੋ ਆਪੋ ਆਪਣਾ ਮਾਲ ਦਿਓ। ਹਾਂ, ਨਹੀਂ ਨਹੀਂ, ਇੱਥੇ ਵੀ ਦੇਣਗੇ ਉਹ ਐਸਾ ਹੀ। ਹਾਂ, ਨਹੀਂ ਜੀ, ਦੇ ਦੇਣਗੇ, ਦੇ ਦੇਣਗੇ, ਕੋਈ ਗੱਲ ਨਹੀਂ। ਮੈਂ ਬੈਠਾ ਇਹਨਾਂ ਕੋਲ, ਕਹਿੰਦੇ ਸੀ ਦੇ ਦਿੰਦੇ ਆ ਤੇ ਢੇਰ ਲੱਗੇ ਮੰਡੀਆਂ 'ਚ ਤੇ ਉਹ ਤੇ ਆਇਆ ਹੀ ਨਹੀਂ ਅਜੇ ਤੱਕ ਪਿਓ ਦਾ ਪੁੱਤ। ਕਣਕ ਤੇ ਕੱਲ ਸ਼ਾਮ ਤੱਕ ਕਣਕ ਖਤਮ ਹੋ ਜਾਣੀ ਹੈ।
ਹੈਲੋ।
ਹਾਂ, ਉਹ ਨਹੀਂ ਨਹੀਂ, ਉਹਨੂੰ ਕੀ ਕਰਨਾ ਜੀ ਆਪਾਂ? ਤੁਸੀਂ ਉਹਨੂੰ ਬਲੈਕ ਲਿਸਟ ਕਰੋ, ਉਹ ਤੋਂ ਚੁਕਾਵਾਂਗੇ ਤਾਂ ਬਲਦੇਵ ਵੀ ਮੇਰੇ ਨਾਲ ਆ। ਮੈਂ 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 ਰਾਜਾ ਸਾਹਿਬ ਜੀ ਬੈਠਾ ਆੜ੍ਹਤੀ ਤੋਂ, ਮੈਂ ਤੁਹਾਡੀ ਰਾਜਾ ਪ੍ਰਧਾਨ ਨੇ ਆਪਣੇ, ਉਹਨਾਂ ਨਾਲ ਗੱਲ ਕਰਾਉਣਾ ਆੜ੍ਹਤੀਆਂ ਦੇ। ਇਹ ਕਹਿੰਦੇ ਜੀ ਅਸੀਂ ਆਪਣੀ ਕਸਮ ਦੇ ਦਿੰਦੇ ਹਾਂ, ਤੁਸੀਂ ਸਾਨੂੰ ਦਿਓ। ਇੱਕ ਮਿੰਟ ਪ੍ਰਧਾਨ ਜੀ, ਡੀ ਸਾਹਿਬ ਨਾਲ ਗੱਲ ਕਰੋ। ਪ੍ਰਧਾਨ ਜੀ, ਡੀ ਸਾਹਿਬ ਨਾਲ ਗੱਲ ਕਰੋ।
ਹਾਂਜੀ, ਅ, ਦੱਸਿਓ ਅੱਜ ਜੀ ਤੁਸੀਂ ਇੱਥੇ ਮੰਡੀ ਪਹੁੰਚੇ ਜੀ ਇਸ ਬਾਰੇ।
ਸਰ, ਆਪਾਂ ਇਸ ਵੇਲੇ ਮੇਰੇ ਨਾਲ ਪੰਚ ਸਭ ਦੇ ਚੇਅਰਮੈਨ, ਰਾਜਸ਼ਾਹੀ ਹਲਕੇ ਦੇ ਇੰਚਾਰਜ ਸਾਡੇ ਸਰਦਾਰ ਬਲਦੇਵ ਸਿੰਘ ਮੈਦੀਆਂ, ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ, ਸਾਰੇ ਆੜ੍ਹਤੀ ਭਰਾ ਨਾਲ ਨੇ। ਅਸੀਂ ਮੰਡੀਆਂ ਦੇ ਵਿੱਚ ਜਿਹੜੀ ਕਣਕ ਦੀ ਲਿਫਟਿੰਗ ਨਹੀਂ ਹੋ ਰਹੀ, ਇੱਥੇ ਵੀ ਨਹੀਂ ਹੋਈ, ਉਹਦੇ ਬਾਰੇ ਪਤਾ ਕਰਨ ਆਏ ਸੀਗੇ। ਸੋ ਉਹ ਆੜ੍ਹਤੀ ਭਰਾਵਾਂ ਨਾਲ ਮੀਟਿੰਗ ਕੀਤੀ, ਉਹਦਾ ਸੋਲੂਸ਼ਨ ਜਿਹੜਾ ਕਰਤਾ। ਸਾਡਾ ਮੇਨ ਮਕਸਦ ਇਹ ਸੀਗਾ ਹੁੰਦਾ ਕਿ ਜਿਹੜੀ ਮਤਲਬ ਖਰੀਦ ਤੇ ਹੋ ਰਹੀ ਆ, ਪੈਸੇ ਵੀ ਪੈ ਰਹੇ ਕਿਸਾਨਾਂ ਨੂੰ, ਪਰ ਕਣਕ ਜਿਹੜੀ ਮੰਡੀਆਂ 'ਚ ਪਈ ਖਰਾਬ ਨਾ ਹੋ ਜਾਏ, ਇਹਦੀ ਚੁਕਾਈ ਜਿਹੜੀ ਆ ਜਲਦੀ ਜਲਦੀ ਹੋ ਜਾਏ। ਉਹਦੇ ਵਾਸਤੇ ਮੈਂ ਅੰਮ੍ਰਿਤਸਰ ਗਿਆ ਸੀ ਪਹਿਲਾਂ, ਰਾਜਸਥਾਨ ਗਿਆ ਸੀ, ਹੁਣ ਕੁੱਕੜਾਂ ਵਾਲੇ ਚੱਲਿਆ ਤੇ ਇਹਦੇ ਪ੍ਰਬੰਧ ਦੇਖਿਆ, ਡਿਊਟੀ ਲਾਤੀ ਅਫਸਰਾਂ ਦੀ। ਇਹ ਇੱਕ ਦੋ ਦਿਨ ਦੇ ਵਿੱਚ ਵਿੱਚ ਮੰਡੀ ਜਿਹੜੀ ਆ ਸਾਰੀ ਖਾਲੀ ਕਰਾ ਦਾਂਗੇ, ਲਿਫਟਿੰਗ ਜਿਹੜੀ ਆ ਕਰਾ ਦਾਂਗੇ।
ਹਰ ਸਰ ਸਰ- ਸਰ ਲਿਫਟਿੰਗ ਦੀ ਮੁਸ਼ਕਲ ਆਉਂਦੀ ਹਰ ਸਾਲ, ਹਰ ਸੀਜ਼ਨ 'ਚ ਜੀ।
ਉਹ ਹਰ ਸਾਲ ਨਾ ਇੱਕ ਇੱਕ ਸਿਸਟਮ ਆ ਜਿਹੜਾ ਬੜਾ ਪੁਰਾਣਾ ਤੁਰਿਆ ਹੁੰਦਾ। ਜਿਹੜੇ ਇਹ ਟਰਾਂਸਪੋਰਟਰ ਨੇ, ਇਹ ਪਹਿਲਾਂ ਤਾਂ ਟੈਂਡਰ ਲੈ ਲੈਂਦੇ ਆ। ਆਮ ਬੰਦਾ ਵਿਚਾਰਾ ਲੈਂਦਾ ਨਹੀਂ, ਉਹਨੂੰ ਪਤਾ ਨਹੀਂ, ਇਹਦੇ ਸਮਝ ਨਹੀਂ ਕਿ ਵਿਚਾਰਿਆਂ ਨੂੰ। ਉਹ ਟੈਂਡਰ ਲੈ ਕੇ ਮੁੜ ਕੇ ਲੋਕਾਂ ਨੂੰ ਖਰਾਬ ਕਰਨ ਲੱਗ ਪੈਂਦੇ। ਸੋ ਇਹ ਜਿਹੜਾ ਬੰਦਾ, ਇਹਨੂੰ ਮੈਂ ਕਿਹਾ ਡੀ ਸਾਹਿਬ ਨੂੰ, ਹੁਣੇ ਗੱਲ ਕੀਤੀ ਆ, ਕੱਲ ਵੀ ਕੀਤੀ ਵੀ ਇਹਨੂੰ ਬਲੈਕ ਲਿਸਟ ਕਰ ਦਿਓ ਤੇ ਤੁਸੀਂ ਮਤਲਬ ਜਿਹੜਾ ਆੜ੍ਹਤੀਆਂ ਨੂੰ ਖੁਦ ਦੇ ਲਈ ਡਿਊਟੀ ਲਾ ਦਿਓ, ਆਪੇ ਆਪਣਾ ਮਾਲ ਚੁਕਾਉਣਗੇ, ਪੈਸੇ ਜਿਹੜੇ ਆ, ਕਿਰਾਇਆ ਜਿਹੜਾ ਉਹ ਆਪਾਂ ਆੜ੍ਹਤੀਆਂ ਨੂੰ ਦੇਵਾਂਗੇ। ਇਸ ਕਰਕੇ ਇਹਦਾ ਨਾ ਅਗਲੀ ਵਾਰ ਜਦੋਂ ਹੋਊਗਾ, ਉਹ ਸੀਐਮ ਸਾਹਿਬ ਨੂੰ ਕਹਿ ਕੇ ਇਹਦਾ ਕੋਈ ਹੋਰ ਹੱਲ ਜਿਹੜਾ ਕੱਢਦੇ ਆ। ਇਹ ਨਹੀਂ ਤੇ ਜਿਹੜੇ ਟਰਾਂਸਪੋਰਟਰ ਐਵੇਂ ਹੀ ਨਾ ਇਹਨਾਂ ਕੋਲ ਰਕਸ਼ਾ ਵੀ ਨਹੀਂ ਹੈਗਾ, ਨਾ ਕੋਈ ਟਰੱਕ ਨਾ ਟੈਂਪੂ, ਉੱਦਾਂ ਹੀ ਟੈਂਡਰ ਭਰ ਕੇ ਲੈ ਲੈਂਦੇ ਆ। ਮੁੜ ਕੇ ਜੀ ਮੇਰੀਆਂ ਇੰਨੀਆਂ ਗੱਡੀਆਂ ਇੱਧਰ ਚੱਲ ਗਈਆਂ, ਇੰਨੀਆਂ ਇੱਧਰ ਚੱਲ ਗਈਆਂ ਤੇ ਕਣਕ ਖਰਾਬ ਹੋ ਰਹੀ ਆ। ਇਸ ਕਰਕੇ ਮਤਲਬ ਡੀ ਸਾਹਿਬ ਨੂੰ ਕਹਿ ਕੇ ਉਹਨਾਂ ਨੂੰ ਬਲੈਕ ਲਿਸਟ ਕਰਕੇ ਤੇ ਜਿਹੜਾ ਕੰਮ ਹੈ ਉਹ ਆੜ੍ਹਤੀ ਭਰਾ ਆਪਣਾ ਆਪੇ ਕਰਨਾ।
ਸਰ ਜਦੋਂ
ਲੰਮੇ ਸਮੇਂ ਤੋਂ ਸਾਰੇ ਇਹਨਾਂ ਦੀਆਂ ਮੰਡੀ ਦੀ ਜਿਹੜੀ ਰਾਜਸ਼ਾਹੀ ਦੀ ਮੰਡੀ ਹੈ, ਇਹਦੀ ਮੁਸ਼ਕਲ ਹੈ ਨਿਕਾਸੀ ਦੀ, ਕਾਫੀ ਪਿਛਲੇ ਦੇ ਸਮੇਂ ਤੋਂ ਆ ਰਹੀ ਹੈ ਇੱਕ ਸ਼ੈੱਡ ਦੀ।
ਨਹੀਂ, ਜਿਹੜੀ ਸਾਡੀ ਨਿਕਾਸੀ ਦਾ ਮੁੱਦਾ ਸੀਗਾ ਉਹ ਇਸ ਕਰਕੇ ਸੀ ਕਿ ਨਗਰ ਪੰਚਾਇਤ ਨਹੀਂ ਬਣੀ।
ਹੁਣ ਨਗਰ ਪੰਚਾਇਤ ਬਣ ਗਈ ਆ, ਸਰਦਾਰ ਬਲਦੇਵ ਸਿੰਘ ਉਹਨਾਂ ਨੇ ਦੱਸਿਆ ਕਿ ਸਭ ਤੋਂ ਪਹਿਲਾਂ ਨਗਰ ਪੰਚਾਇਤ ਕੋਲ ਪੈਸੇ ਵੀ ਆ ਗਏ। ਨਗਰ ਪੰਚਾਇਤ ਸਭ ਤੋਂ ਪਹਿਲਾਂ ਨਿਕਾਸੀ ਦਾ ਇੱਥੇ ਕੰਮ ਕਰੂ। ਇੱਕ ਆੜ੍ਹਤੀ ਭਰਾਵਾਂ ਨੇ ਆਪਾਂ ਨੂੰ ਟਰਾਂਸਫਰ ਕਿਹਾ ਕਿ ਇੱਥੇ ਬਿਜਲੀ ਦੀ ਸਮੱਸਿਆ ਮੰਡੀ ਦੇ ਵਿੱਚ, ਉਹ ਮੈਂ ਕਹਿ ਤਾ ਚੀਫ ਨੂੰ, ਉਹ ਵੀ ਇੱਥੇ ਲੱਗ ਜੂਗਾ। ਤੇ ਇੱਕ ਕੰਡਾ ਮੈਂ ਮਾਰਕੀਟ ਕਮੇਟੀ ਵਾਲਿਆਂ ਦੀ ਡਿਊਟੀ ਲਾਈ ਆ ਕਿ ਕੰਡਾ ਇੱਕ ਜਿਹੜਾ ਮੈਂ ਸੈਕਟਰੀ ਨੂੰ ਕਿਹਾ ਕਿ ਇੱਥੇ ਕੰਡਾ ਲਾ ਕੇ ਦਿਓ, ਕੋਈ ਕਿਸੇ ਕਿਸਮ ਦੀ ਸਮੱਸਿਆ ਨਾ ਹੋਵੇ, ਆਪਾਂ ਹਰ ਤਰ੍ਹਾਂ ਦਾ ਪ੍ਰਬੰਧ ਜਿਹੜਾ।
ਸਰ, ਆਪ ਦੀ ਸਰਕਾਰ ਜਦੋਂ ਬਣੀ ਸੀ, ਸੀਐਮ ਸਾਹਿਬ ਨੇ ਕਿਹਾ ਸੀ ਕਿਸਾਨ ਦਾ ਪਸੀਨਾ ਸੁੱਕਣ ਤੋਂ ਪਹਿਲਾਂ ਪੇਮੈਂਟ ਮਿਲਿਆ ਕਰੇਗੀ, ਕੀ ਇਸ ਤਰ੍ਹਾਂ ਹੋ ਰਿਹਾ ਜੀ?
ਸਰ ਪੇਮੈਂਟ ਐਵਰੀ ਚੌਵੀ ਘੰਟੇ 'ਚ ਹੋ ਰਹੀ ਹੈ, ਪੇਮੈਂਟ ਦੀ ਕੋਈ ਪ੍ਰੋਬਲਮ ਨਹੀਂ।
ਅੱਛਾ।
ਪੇਮੈਂਟ ਤੇ ਜਦੋਂ ਇੱਥੋਂ ਮਤਲਬ ਇਹ ਚਾੜ ਦਿੰਦੇ ਆ, ਰੈਕਡ ਤੇ ਚੜ੍ਹ ਜਾਂਦੀ ਆ, ਉਸੇ ਵੇਲੇ ਪੋਰਟਲ ਤੇ ਚੜ੍ਹ ਗਈ ਤੇ ਪੇਮੈਂਟ ਤੇ ਹੋ ਜਾਂਦੀ, ਪੈਸੇ ਦੀ ਨਹੀਂ ਕੋਈ ਪ੍ਰੋਬਲਮ। ਪ੍ਰੋਬਲਮ ਇਹ ਆ ਕਿ ਕਣਕ ਜਿਹੜੀ ਜੇ ਮੰਡੀਆਂ 'ਚ ਪਈ ਦੀ, ਕੱਲ੍ਹ ਤੱਕ ਬਰਸਾਤ ਆ ਗਈ, ਮੌਸਮ ਖਰਾਬ ਹੋ ਗਿਆ ਤੇ ਇਹ ਕਣਕ ਸਾਰੀ ਖਰਾਬ ਹੋ ਜੂਗੀ। ਕੋਈ ਪੰਚ ਸਾਹਿਬ ਨੇ ਖਰੀਦੀ ਆ, ਮਾਰਕਫੈਡ ਨੇ ਖਰੀਦੀ ਆ, ਸਾਰੇ ਪੰਜ ਗ੍ਰੇਡ ਨੇ, ਸਾਡੀਆਂ ਏਜੰਸੀਆਂ ਨੇ ਖਰੀਦੀ ਆ, ਤੇ ਅਸੀਂ ਧਾਨ ਜਿਹੜਾ ਖਰਾਬ ਨਹੀਂ ਹੋਣ ਦੇਣਾ ਚਾਹੁੰਦੇ। ਉਹਦੀ ਜਿਹੜੀ ਲਿਫਟਿੰਗ ਕਰਾਉਣੀ ਉਹ ਬਹੁਤ ਜ਼ਰੂਰੀ ਆ। ਪੇਮੈਂਟ ਦੀ ਕਿਸਾਨਾਂ ਦਾ ਕੋਈ ਸਮੱਸਿਆ ਨਹੀਂ। ਹਾਂ, ਇੱਕ ਸ਼ੈੱਡ ਇਹਨਾਂ ਨੇ ਮੰਗ ਕੀਤੀ, ਇੱਕ ਸ਼ੈੱਡ ਆ ਗਿਆ ਆਲਰੇਡੀ, ਇੱਕ ਸ਼ੈੱਡ ਮੈਂ ਹੋਰ ਇਹਨਾਂ ਨੂੰ ਲੈ ਕੇ ਦਊਂਗਾ। ਮੈਂ ਕਰਕੇ ਚੇਅਰਮੈਨ ਸਾਹਿਬ ਨਾਲ ਗੱਲ, ਮੰਡੀ ਬੋਰਡ ਦੇ ਨਾਲ ਜਾਂ ਖੁੱਡੀਆਂ ਸਾਹਿਬ ਨਾਲ ਮੈਂ ਗੱਲ ਕਰਕੇ ਇੱਕ ਸ਼ੈੱਡ ਹੋਰ ਲੈ ਦਾਂਗੇ। ਆਪਣੀ ਮੰਡੀ ਹੈ ਤੇ ਦੋ ਸ਼ੈੱਡ ਬਣ ਗਏ ਤਾਂ ਵਧੀਆ ਹੋ ਜਾਊਗਾ। ਬਣਾ ਦਿਆਂਗੇ।
ਸਰ, ਲੰਬੇ ਸਮੇਂ ਤੋਂ ਵੇਖਣ ਨੂੰ ਆ ਰਿਹਾ ਵੀ ਜਿਨ੍ਹਾਂ ਨੇ ਇੱਕ ਗੱਡੀ ਵੀ ਨਹੀਂ ਜਿਹਦੇ ਕੋਲ, ਉਹ ਟੈਂਡਰ ਲੈ ਲੈਂਦੇ ਨੇ। ਇਹਦੇ ਸੰਬੰਧੀ ਕੀ ਸਰਕਾਰ ਨੂੰ ਕੋਈ ਨੀਤੀ ਬਣਾਉਣੀ ਚਾਹੀਦੀ?
ਨਹੀਂ ਨਹੀਂ, ਇਹਦੇ ਸੰਬੰਧ ਵਿੱਚ ਨਾ ਇਹ ਇੱਕ ਸਿਸਟਮ ਹੈ। ਇਹ ਐਕਚੁਅਲੀ ਕੀ ਹੈ ਕਿ ਕੁਝ ਲੋਕ ਇਦਾਂ ਦੇ ਆ ਪੰਜਾਬ 'ਚ ਜਿਹੜੇ ਇਹ ਟੈਂਡਰ ਵਗੈਰਾ ਉਹੀ ਲਈ ਜਾਂਦੇ ਆ। ਆਮ ਨਵਾਂ ਬੰਦਾ ਇਹਦੇ 'ਚ ਨਾ ਦਖਲਅੰਦਾਜ਼ੀ ਨਹੀਂ ਕਰਦਾ ਜੋ ਟੈਂਡਰ ਲੱਗਦੇ ਆ, ਜਾਂ ਤਾਂ ਨਵੇਂ ਬੰਦੇ ਆ ਜਾਣ। ਐਕਚੁਅਲੀ ਪਿਛਲੀ ਵਾਰ ਅਸੀਂ ਸੀਐਮ ਸਾਹਿਬ ਨੂੰ ਕਿਹਾ ਤਾਂ ਕਹਿੰਦੇ ਚੱਲ ਇਹਨਾਂ ਨੂੰ ਛੇ ਮਹੀਨੇ ਉਹ ਦੇ ਕੇ ਵੇ- ਦੇਖ ਕੇ ਵੇਖ ਲੈਂਦੇ ਆ। ਅਸੀਂ ਤਾਂ ਪਹਿਲੇ ਮੈਂ ਤੇ ਇਸ ਗੱਲ ਦੇ ਹੱਕ 'ਚ ਆ ਕਿ ਆੜ੍ਹਤੀਆਂ ਨੂੰ ਹੀ ਦੋ ਅਧਿਕਾਰ ਜਿਹੜਾ ਆੜ੍ਹਤੀ ਆਪਣਾ ਮਾਲ ਕਿਸਾਨਾਂ ਕੋਲ ਲੈਣ ਤੇ ਚੁਕਾਉਣ। ਐਤਕਾਂ ਪ੍ਰੋਬਲਮ ਆਈ ਆ, ਹੁਣ ਸੀਐਮ ਸਾਹਿਬ ਨੂੰ ਕਹਿ ਕੇ ਇਹਨੂੰ ਠੀਕ ਕਰਾ ਦਾਂਗੇ ਕੋਈ ਨੀ।